Hallelujah, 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 hallelujah. ਸਭ ਨੂੰ ਜੈ ਮਸੀਹ ਦੀ। ਮੈਂ ਪੂਰਨ ਸਫਰੀ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਭਲਾਈ ਦਲ। ਮੇਰਾ ਨਾਮ ਪਾਸਟਰ ਮੇਜਰ ਸਿੰਘ ਜੀ ਅਤੇ ਇਹ ਸਿਸਟਰ ਜੀ ਆ, ਪਾਸਟਰ ਦੀ ਵਾਈਫ ਹੈ ਸੁਖਵਿੰਦਰ ਕੌਰ ਜੀ, ਸਿਸਟਰ ਲక్ష్ਮੀ ਜੀ। ਮੈਂ ਦੱਸਣਾ ਚਾਹੁੰਦਾ ਕਿ ਵਾਕਿਆ ਜਿਹੜਾ ਵਾ ਤੇਈ ਅੱਠ ਦੋ ਹਜ਼ਾਰ ਪੱਚੀ ਦੀ ਗੱਲ ਆ ਕਿ ਇਹ ਭੈਣ ਜਿਹੜੀ ਆ ਪਰਦੇਸੀ ਆ, ਗੁਜਰਾਤ ਤੋਂ ਆ ਤੇ ਇੱਥੇ ਪੰਜਾਬ ਦੇ ਵਿੱਚ ਜਿਹੜਾ ਵਾ ਇਹ ਇਹ ਉਹਦੀ ਮੈਰਿਜ ਹੋਈ ਸੀ ਤੇ ਇਹਦੇ ਇੱਕ ਬੱਚਾ ਸੀ ਤੇ ਉਹ ਬੱਚਾ ਜਿਹੜਾ ਵਾ ਉਹ ਵੀ ਪੂਰਾ ਹੋ ਗਿਆ ਤੇ ਇਹ ਜਿਹੜਾ ਪਤੀ ਇਹਦਾ ਉਹ ਵੀ ਇਹਨੂੰ ਛੱਡ ਕੇ ਚੱਲ ਗਿਆ ਤੇ ਇਹ ਇਹਨਾਂ ਦੇ ਚਰਚ ਦੇ ਨਾਲ ਸੰਬੰਧਿਤ ਆ। ਤੇ ਤੇਈ ਅੱਠ ਦੀ ਜਿਹੜੀ ਗੱਲ ਆ, ਆਪਣੇ ਆਪ ਨੂੰ ਐਡਵੋਕੇਟ ਦੱਸਦਾ ਵਾ ਉਹਨੇ ਉਹ ਪਹਿਲਾਂ ਵੀ ਜਿਹੜਾ ਵਾ ਇਹਨਾਂ ਦੇ ਉੱਤੇ ਜਿਹੜਾ ਐਫ ਆਈ ਆਰ ਦਰਜ ਆ, ਐਫ ਆਈ ਆਰ ਨੰਬਰ ਬਾਨਵੇਂ ਦੋ ਹਜ਼ਾਰ ਸਤਾਰਾਂ ਦੀ, ਜਿਹਦੇ 'ਚ ਅਲੱਗ-ਅਲੱਗ ਧਾਰਾਵਾਂ ਪਹਿਲਾਂ ਹੀ ਲੱਗੀਆਂ ਸੀ, ਤਿੰਨ ਸੌ ਚੁਰੰਜਾ ਬੀ, ਚਾਰ ਸੌ ਬਵੰਜਾ, ਚਾਰ ਸੌ ਸਤਾਈ, ਤਿੰਨ ਸੌ ਤੇਈ, ਇੱਕ ਸੌ ਅਠਤਾਲੀ ਉਣੰਜਾ, ਜਿਹੜੀਆਂ ਇਹ ਧਾਰਾਵਾਂ ਤਹਿਤ ਇਹ ਭੈਣ ਜੀ ਹੁਣਾਂ ਦੇ ਪਹਿਲੋਂ ਵੀ ਘਰ ਆਣ ਕੇ ਜਿਹੜਾ ਕੱਪੜੇ ਕੁਪੜੇ ਪਾੜੇ ਸੀ, ਗਲ ਪਿਆ ਸੀ, ਭੰਨ ਤੋੜ ਕੀਤੀ ਸੀ ਤੇ ਪਰਚਾ ਇਹਨਾਂ ਨੇ ਜਿਹੜਾ ਦਰਜ ਕਰਾਇਆ ਸੀ। ਤੇ ਇੱਥੇ ਕਾਂਗਰਸ ਦੇ ਆਗੂ ਸੀ ਗੋਪਾਲਪੁਰੇ ਤੋਂ ਰਮੇਸ਼ ਕੁਮਾਰ ਜੀ, ਬੜੇ ਸੀਨੀਅਰ ਆਗੂ ਸੀ, ਉਹਨਾਂ ਨੇ ਉਹ ਕੋ ਮਾਫੀ ਮੰਗਾ ਕੇ ਤੇ ਜਿਹੜਾ ਪੈਚਅਪ ਕਰਵਾ ਦਿੱਤਾ। ਤੇ ਇਹ ਚਰਚ ਨੂੰ ਮੰਨਣ ਵਾਲੇ ਲੋਕ ਆ, ਚਲੋ ਇਹਨਾਂ ਨੇ ਪੈਚਅਪ ਕਰ ਦਿੱਤਾ। ਤੇ ਮੁੜ ਕੇ ਇਹ ਭੈਣ ਜੀ ਨੂੰ ਉਹਨੇ ਬਾਲਟੀਆਂ ਮਾਰੀਆਂ, ਮਾਂਜੇ ਮਾਰੇ ਤੇ ਇਹਨਾਂ ਨੇ ਇਹਦੀ ਹਮਾਇਤ ਕੀਤੀ ਵੀ ਤੁਸੀਂ ਕਿਉਂ ਮਾਰਿਆ। ਤੇ ਇਸ ਦੇ ਗੱਲੋਂ ਇਹਨਾਂ ਨੂੰ ਫਿਰ ਭਲਾ ਬੁਰਾ ਬੋਲਦੇ ਸੀ। ਇਹਨਾਂ ਨੇ ਥਾਣੇ ਮੀਆਂ ਬੀਬੀ ਦੋਨੇ ਥਾਣੇ ਜਾ ਕੇ ਬਖਸ਼ੀਸ਼ ਸਿੰਘ ਥਾਣੇਦਾਰ ਆ, ਉਹਨੂੰ ਮੌਕੇ ਤੇ ਲੈ ਕੇ ਆਏ। ਬਖਸ਼ੀਸ਼ ਸਿੰਘ ਜਦੋਂ ਮੌਕੇ ਤੇ ਆਇਆ ਤੇ ਉਹ ਜਿਹੜਾ ਐਡਵੋਕੇਟ ਦੱਸਦਾ ਵਾ ਸ਼ਮਸ਼ੇਰ ਸਿੰਘ ਸੇਰਾ ਆਪਣੇ ਆਪ ਨੂੰ, ਉਹ ਐਡਵੋਕੇਟ ਦੀ ਧੌਂਸ ਦੇ ਨਾਲ ਥਾਣੇਦਾਰ ਦੇ ਸਾਹਮਣੇ ਹੀ ਇਹਨਾਂ ਨੂੰ ਜਿਹੜਾ ਗਾਲੀ ਗਲੋਚ ਕਰ ਰਿਹਾ ਸੀ, ਥਾਣੇਦਾਰ ਦੇ ਸਾਹਮਣੇ ਹੀ। ਤੇ ਥਾਣੇਦਾਰ ਨੇ ਇਹਨਾਂ ਦੇ ਕੋਲੋਂ ਕੋਈ ਪੈਸੇ ਦੀ ਮੰਗ ਕੀਤੀ ਜਿਹੜੀ ਇਹਨਾਂ ਨੇ ਨਹੀਂ ਅ, ਪੈਸੇ ਨਹੀਂ ਦੇ ਸਕੇ ਤੇ ਉਹਨੇ ਜਿਹੜਾ ਵਾ ਇਹ ਇਹਨਾਂ ਤੇ ਪੰਦਰਾਂ ਜਾਣਿਆਂ ਦੇ ਜਿਹੜੇ ਆ ਸੱਤ ਪੰਜਾਹ ਦਾ ਕਲੰਦਰਾ, ਪੰਦਰਾਂ ਜਾਣੇ ਜਿਹੜੇ ਚਰਚ ਦੇ ਮੈਂਬਰ ਆ, ਆ ਪੰਦਰਾਂ ਜਾਣੇ ਆ, ਜਿਹਦੇ ਵਿੱਚ ਪੰਜ ਭੈਣਾਂ ਵੀ ਆ, ਪੰਜ ਔਰਤਾਂ ਵੀ ਆ, ਸੱਤ ਪੰਜਾਹ ਦਾ ਜਿਹੜਾ ਕਲੰਦਰਾ ਬਣਾ ਜਿਹੜਾ ਤਿਆਰ ਕਰਕੇ ਪੁਲਿਸ ਦੇ ਥਰੂ ਐਸ ਡੀ ਐਮ ਮਜੀਠੇ ਨੂੰ ਭੇਜ ਦਿੱਤਾ। ਪਿੱਛੇ ਚਾਰ ਤਰੀਕ ਇਹਨਾਂ ਦੀ ਪਈ ਸੀ ਤੇ ਇਹਨਾਂ ਕੋਲ ਕੋਈ ਵਿਚਾਰਿਆਂ ਕੋਲ ਜ਼ਮਾਨਤ ਦਾ ਵੀ ਕੋਈ ਪ੍ਰਬੰਧ ਨਹੀਂ। ਮੈਂ ਐਸ ਡੀ ਐਮ ਦੇ ਦਫ਼ਤਰ ਨਾਲ ਰਾਬਤਾ ਕਾਇਮ ਕਰਕੇ ਤੇ ਇਹਨਾਂ ਨੂੰ ਅੱਗੇ ਹਾਲ ਦੀ ਘੜੀ ਅੱਗੇ ਅਗਲੀ ਤਰੀਕ ਪਵਾ ਕੇ ਦਿੱਤੀ ਆ। ਸੋ ਮੈਂ ਦੱਸਣਾ ਚਾਹੁੰਦਾ ਹਾਂ ਕਿ।